ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਖੜ੍ਹੇ ਹਾਂ ਆਪਾਂ ਮੇਨ ਬਾਜ਼ਾਰ ਬੁਢਲਾਡਾ 'ਚ। ਇੱਥੇ ਤੁਹਾਨੂੰ ਇੱਕ ਆਪਣਾ ਪੰਜਾਬੀ ਭਾਈ ਹੈ, ਜਿਹੜੇ ਕਿ ਲੋਕ ਫੋਰਨ ਨੂੰ ਵੱਲ ਨੂੰ ਮੂਵ ਕਰ ਰਹੇ ਆ, ਉਹਨਾਂ ਨੂੰ ਇੱਕ ਚੈਲੰਜ ਹੈ ਵੀ ਤੁਸੀਂ ਇੱਥੇ ਰਹਿ ਕੇ, ਪੰਜਾਬ 'ਚ ਰਹਿ ਕੇ ਵੀ ਕੋਈ ਕਿੱਤਾ ਅਪਣਾ ਸਕਦੇ ਹੋ। ਤੁਹਾਨੂੰ ਮਿਲਾਉਣੇ ਆ ਇੱਥੇ ਬਾਈ ਆਪਣਾ ਮੰਘਾਣੀਆਂ ਤੋਂ ਸਰਬਜੀਤ ਸਿੰਘ, ਜਿਨ੍ਹਾਂ ਨੇ ਸ਼ਹਿਦ ਦਾ ਕਾਰੋਬਾਰ ਕਰਿਆ ਹੈਗਾ। ਬੁਢਲਾਡਾ 'ਚ ਇਸ ਟਾਈਮ ਖੜ੍ਹੇ ਹਾਂ ਆਪਾਂ। ਇਹਨਾਂ ਤੋਂ ਪਿਓਰ ਸ਼ਹਿਦ ਲੈ ਸਕਦੇ ਹੋ ਤੁਸੀਂ ਔਰ ਸ਼ੁੱਧ ਸ਼ਹਿਦ ਹੈਗਾ ਇਹਨਾਂ ਲਵੇ ਔਰ ਸਪੈਸ਼ਲ ਸਰੋਂ ਦੇ ਸੰਬੰਧ ਚ ਕੋਈ ਸਰੋਂ ਤੋਂ ਵੀ ਤਿਆਰ ਕਰਿਆ ਹੋਇਆ, ਸਰੋਂ ਤੋਂ, ਮੱਖੀਆਂ ਤੋਂ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਕੀ ਚੀਜ਼ ਹੈਗੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ?
ਠੀਕ ਆ ਜੀ। ਹਰਜੀਤ ਸਿੰਘ ਜੀ।
ਹਰਜੀਤ ਸਿੰਘ। ਇਹ ਬਾਈ ਹਰਜੀਤ ਸਿੰਘ ਹੈ। ਹਾਂਜੀ ਬਾਈ, ਸ਼ਹਿਦ ਬਾਰੇ ਦੱਸੋ ਕੁਛ ਨਾ ਕੁਛ।
ਸ਼ਹਿਦ ਜੀ ਇਹ ਰੋਪੜ ਤੋਂ ਤਿਆਰ, ਰੋਪੜ ਦੇ ਪਹਾੜਾਂ ਤੋਂ ਤਿਆਰ ਹੋਇਆ ਹੋਇਆ ਸ਼ਹਿਦ ਹੈ ਜੀ।
ਠੀਕ ਹੈ ਭਰਾ। ਔਰ ਜਿਹੜਾ ਤੁਸੀਂ ਸਰੋਂ ਤੋਂ ਤਿਆਰ ਕਰਿਆ ਬਾਰੇ ਦੱਸ ਰਹੇ ਹੋ, ਉਹ ਕਸਟਮਰਾਂ ਨੂੰ ਦੱਸੋ ਨਾ ਵੀ ਆਪਣਾ ਜਿਹਨੇ ਵੀ।
ਉਹ ਜਿਵੇਂ ਰਾਜਸਥਾਨ ਦੇ ਵਿੱਚ ਸਰੋਂ ਵੱਧ ਹੁੰਦੀ ਹੈ ਨਾ, ਉੱਥੇ ਡੱਬੇ ਰੱਖੇ ਹੋਏ ਨੇ ਜੀ।
ਹਾਂ ਹਾਂ ਵੀਰੇ, ਠੀਕ ਹੈ ਭਰਾ।
ਹਾਂਜੀ, ਹਾਂਜੀ ਹਾਂਜੀ, ਸਪੈਸ਼ਲ ਸਰੋਂ ਤੋਂ ਜੀ।
ਸਪੈਸ਼ਲ ਸਰੋਂ ਤੋਂ ਤਿਆਰ ਕਰਿਆ ਹੋਇਆ ਨਾ ਔਰ ਪਿਓਰ ਹੈ।
ਹਾਂਜੀ।
ਉਹਨਾਂ ਨੂੰ ਚੈਲੰਜ ਵੀ ਹੈ ਵੀ ਜਿਹੜੇ ਕਹਿੰਦੇ ਆ ਔਰ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਵੀ ਇੱਥੇ ਕੰਮ ਨਹੀਂ, ਕੰਮ ਹੈਗਾ ਪਰ ਕੰਮ ਕਰਨ ਦਾ ਢੰਗ ਆਉਣਾ ਚਾਹੀਦਾ। ਤੁਹਾਡੀ ਇੱਥੇ ਹੀ ਅਮਰੀਕਾ ਹੈ, ਠੀਕ ਹੈ। ਜਿਵੇਂ ਕਹਿੰਦੇ ਸਾਡੇ ਸਿਆਣੇ ਕਹਿੰਦੇ ਆ, ਡੂੰਘਾ ਬਾਹਲਾ ਹਲ ਵੇ ਤੇਰੀ ਘਰੇ ਕੈਨੇਡਾ, ਜਿਵੇਂ ਉਹ ਕਹਿੰਦੇ ਨਾ, ਤਾਂ ਉਰੀ ਕੰਮ ਨੂੰ ਤੁਸੀਂ ਅਪਣਾਓਗੇ, ਕਿੱਤਾ ਬਿਜ਼ਨਸ ਤੌਰ ਤੇ ਲੈ ਕੇ ਆਓਗੇ ਐਗਰੀਕਲਚਰ ਨੂੰ, ਤਾਂ ਤੁਸੀਂ ਕਾਮਯਾਬ ਹੋਵੋਗੇ। ਧੰਨਵਾਦ ਦੋਸਤੋ।